ਨਜ਼ਦੀਕੀ ਪਿੰਡ ਰਾਮਗੜ੍ਹ ਵਿਖੇ ਪਿੰਡ ਦੇ ਹੀ ਨੌਜਵਾਨ ਨੇ ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਤੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ ਅਤੇ ਪਾਲਕੀ ਸਾਹਿਬ ਨੂੰ ਤੋੜਿਆ ਹੈ। ਜਾਣਕਾਰੀ ਅਨੁਸਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਪ੍ਰਸਤ ਭਰਪੂਰ ਸਿੰਘ ਪੁੱਤਰ ਟਹਿਲ ਸਿੰਘ ਦਾ ਕਹਿਣਾ ਹੈ ਕਿ ਮੋਰਿੰਡਾ ਚਮਕੌਰ ਸਾਹਿਬ ਰੋਡ ਤੇ ਸਥਿਤ ਰਾਮਗੜ੍ਹ ਵਿਖੇ ਨਵੇਂ ਗੁਰਦੁਆਰਾ ਸਾਹਿਬ ਵਿਖੇ ਅੱਜ ਦਿਨ ਦਿਹਾੜੇ ਪਿੰਡ ਦੇ ਨੌਜਵਾਨ ਬਰਜੀਤ ਸਿੰਘ ਨੇ ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਤੋੜ ਕੇ ਪਾਲਕੀ ਸਾਹਿਬ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਬੇਅਦਬੀ ਕੀਤੀ ਹੈ। ਇਸ ਦੌਰਾਨ ਤੁਰੰਤ ਮੌਕੇ ਤੇ ਪਿੰਡ ਵਾਸੀਆਂ ਨੇ ਉਸ ਨੂੰ ਫੜ ਕੇ ਬਾਹਰ ਲਿਆਂਦਾ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਅਗਲੇਰੀ ਕਾਰਵਾਈ ਕਰ ਰਹੀ ਹੈ।
ਜਿਹੜੇ ਆਦਮੀ ਨੇ ਇਹ ਬਦਬੀ ਬੇਅਦਬੀ ਕਰੀ ਹੈ ਜੀ ਗੁਰੂ ਗ੍ਰੰਥ ਸਾਹਿਬ ਦੀ, ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਦੇ ਪਰ ਸਖਤ ਤੋਂ ਸਜ਼ਾ ਸਜ਼ਾ ਦਿੱਤੀ ਜਾਵੇ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ।
ਕਿਆ ਕਿਆ ਬੇਅਦਬੀ ਦੇ ਕਿਆ ਮਤਲਬ ਦੇਖਣ ਨੂੰ ਮਿਲਿਆ?
ਪੰਨਾ ਬੜੇ ਪਿਆ, ਉਹ ਬ- ਬੰ- ਦੋ ਥਾਂ ਤੇ ਫੜਿਆ ਹੋਇਆ, ਮਸੋੜਿਆ ਹੋਇਆ ਵੀ ਹੈ ਔਰ ਦੋ ਥਾਂ ਤੇ ਫਟਿਆ ਹੋਇਆ। ਬਾਕੀ ਜਿਹੜਾ ਆਪਣੀ ਆਪਣੀ ਪਾਲਕੀ ਸਾਹਿਬ ਹੈ, ਉਹਦੇ ਉੱਪਰ ਉਹ ਸਾਰੇ ਭੰਨ ਤੋੜ ਕੀਤੀ ਵੀ।
ਗਲਤੀ ਜੀ, ਇਹ ਇਹਨੇ ਕੁ- ਕੁੰਡਾ ਤੋੜ ਕੇ ਅੰਦਰ ਵੜ ਗਿਆ ਜੀ ਇਹ, ਤੇ ਮਹਾਰਾਜ ਦੇ ਉੱਪਰ ਬੈਠਾ ਤਾ, ਤੇ ਜਦ ਇਹ ਦੇਖਿਆ ਅ, ਰੌਲਾ ਰੱਪਾ ਪੈ ਗਿਆ ਤੇ ਇਹਨੇ ਹੋਰ ਹੋਰ ਆ ਗਏ, ਸੰਗਤ ਆ ਗਈ ਜੀ। ਫੇਰ ਆ ਜਾ ਕੇ ਉਹਨਾਂ ਜਦ ਦੇ ਕਾਬੂ ਕਰਿਆ ਜੀ, ਇਹ ਉੱਪਰ ਤੋੜ ਕੇ ਲੰਘ ਗਿਆ ਜੀ ਇਹ।
ਅੱਛਾ, ਤੁਹਾਨੂੰ ਦੇਖ ਕੇ ਭੱਜ ਗਏ ਸੀ?
ਨਹੀਂ, ਭੱਜਿਆ ਨਹੀਂ ਹੈਗਾ ਜੀ, ਇਹ ਤਾਂ ਫੜਿਆ ਜੀ, ਫੜਿਆ, ਬੰਦੇ ਖਿੱਚ ਕੇ ਲੈ ਗਏ।
ਲੈ ਕੇ ਗਏ ਫੜ ਕੇ ਬੰਦੇ, ਬੰਦੇ ਫੜ ਕੇ ਲੈ ਗਏ ਆ।
ਕੀ ਨਾਂ ਹੈ ਜੀ ਇਹਦਾ ਬੰਦੇ ਤੁਹਾਡੇ ਪਿੰਡ ਦਾ ਹੀ?
ਹਾਂ, ਸਾਡੇ ਪਿੰਡ ਦਾ ਹੀ ਹੈ ਜੀ।
ਕੀ ਨਾਂ ਇਹਦਾ ਜੀ?
ਇਹਦਾ ਬਲਜੀਤ ਸਿੰਘ ਹੈ ਜੀ।
ਅੱਛਾ ਜੀ।
Son of Sukhdev.
ਹਾਂ ਜੀ।
ਹਾਂ, ਜਦੋਂ ਸਾਨੂੰ ਨਾਲ ਦੀ ਨਾਲ ਅਸੀਂ ਅ, ਮ- ਮੌਕੇ 'ਤੇ ਪਹੁੰਚ ਗਏ ਹਾਂ ਇੱਥੇ, ਜਦੋਂ ਸਾਨੂੰ ਪਤਾ ਲੱਗਿਆ, ਪਰ ਅ, ਦੇਖਿਆ ਅਸੀਂ ਆ ਕੇ ਇਹਨੇ ਗੁਰੂ ਗ੍ਰੰਥ ਜ- ਅ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪਏ ਸੀ, ਉਹ ਦਰਬਾਰ ਸਾਹਿਬ ਦਾ ਬੂਹਾ ਖਿੱਚ ਕੇ ਅੰਦਰ ਚਲਾ ਗਿਆ ਇਹ। ਉਸ ਤੋਂ ਬਾਅਦ ਜਾ ਕੇ ਜਿੱਥੇ ਮਹਾਰਾਜ ਦੇ ਸਰੂਪ ਪਏ ਸੀ, ਉੱਥੇ ਜਾ ਕੇ ਇਹਨੇ ਇੱਕ ਪੰਨਾ ਮਰੋੜਿਆ, ਅਲੱਗ ਨਹੀਂ ਹੋਇਆਗਾ, ਉਹ ਪੰਨਾ ਮਰੋੜਿਆ ਤੇ ਅਸੀਂ ਇਹਨੂੰ ਬੰਦੇ ਨੂੰ ਕਾਬੂ ਕਰ ਲਿਆ। ਬਿਆਨ ਲਿਖ ਕੇ ਅਸੀਂ ਜੋ ਕਾਰਵਾਈ ਬਣਦੀ ਉਹ ਕਰ ਰਹੇ ਹਾਂ।
ਇਹ ਕਿੱਥੇ ਦਾ ਰਹਿਣ ਵਾਲਾ ਜੀ?
ਇਹ ਪਿੰਡ ਦਾ ਹੀ ਰਹਿਣ ਵਾਲਾ, ਬਰਜੀਤ ਸਿੰਘ ਇਹਦਾ ਨਾਂ।